ਜਾਰਜੀਆ ਦੇ ਇੱਕ ਰੈਸਟੋਰੈਂਟ 'ਚ ਹੋਏ ਹਾਦਸੇ 'ਚ ਮਾਰੇ ਗਏ 12 ਲੋਕਾਂ 'ਚੋਂ 11 ਪੰਜਾਬ ਦੇ ਸਨ, ਜਿਨ੍ਹਾਂ 'ਚੋਂ ਇੱਕ ਮ੍ਰਿਤਕ ਸਮੀਰ ਕੁਮਾਰ ਖੰਨਾ ਦਾ ਸੀ। ਸਮੀਰ ਕੁਮਾਰ ਦੀ ਮੌਤ ਦੀ ਖਬਰ ਮਿਲਦੇ ਸਾਰ ਹੀ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ 'ਚ ਮਾਤਮ ਛਾ ਗਿਆ। ਸਮੀਰ ਦੇ ਵੱਡੇ ਭਰਾ ਗੁਰਦੀਪ ਕੁਮਾਰ ਨੇ ਦੱਸਿਆ ਕਿ ਸਮੀਰ ਦੀ ਖੰਨਾ 'ਚ
ਮੇਰਾ ਭਰਾ ਨਾ ਜਾਰਜੀਆ ਦੇ ਵਿੱਚ ਕੰਮ ਕਰਨ ਗਿਆ ਸੀ। ਕੁਛ ਕੁ ਮਹੀਨੇ ਹੀ ਹੋਏ ਸੀ ਉਹਨੂੰ ਉੱਥੇ ਇੱਕ ਅਰਬੀ ਇੰਡੀਅਨ ਅਰਬੀ ਰੈਸਟੋਰੈਂਟ ਦੇ ਵਿੱਚ ਨਾ। ਉਹ ਰੈਸਟੋਰੈਂਟ ਦੇ ਵਿੱਚ ਨਾ 14 ਤਰੀਕ ਦਾ ਦਿਨ ਚੜ੍ਹਿਆ ਸੀ ਹਾਲੇ ਉੱਥੇ। 14 ਤਰੀਕ ਰਾਤ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜਾਰਜੀਆ ਦੇ ਇੱਕ ਰੈਸਟੋਰੈਂਟ 'ਚ ਹੋਏ ਹਾਦਸੇ 'ਚ ਮਾਰੇ ਗਏ 12 ਲੋਕਾਂ 'ਚੋਂ 11 ਪੰਜਾਬ ਦੇ ਸਨ, ਜਿਨ੍ਹਾਂ 'ਚੋਂ ਇੱਕ ਮ੍ਰਿਤਕ ਸਮੀਰ ਕੁਮਾਰ ਖੰਨਾ ਦਾ ਸੀ। ਸਮੀਰ ਕੁਮਾਰ ਦੀ ਮੌਤ ਦੀ ਖਬਰ ਮਿਲਦੇ ਸਾਰ ਹੀ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ 'ਚ ਮਾਤਮ ਛਾ ਗਿਆ। ਸਮੀਰ ਦੇ ਵੱਡੇ ਭਰਾ ਗੁਰਦੀਪ ਕੁਮਾਰ ਨੇ ਦੱਸਿਆ ਕਿ ਸਮੀਰ ਦੀ ਖੰਨਾ 'ਚ ਇੱਕ ਦਿਨ ਪਹਿਲੇ ਹੀ ਗੱਲ ਹੋਈ ਸੀ, ਜਿਸ ਤੋਂ ਬਾਅਦ ਉਸ ਦਾ ਕੋਈ ਫੋਨ ਨਹੀਂ ਆਇਆ। ਜਦੋਂ ਕਾਫੀ ਦੇਰ ਤੱਕ ਫੋਨ ਨਾ ਆਇਆ ਤਾਂ ਉਹਨਾਂ ਸੰਪਰਕ ਕੀਤਾ ਤਾਂ ਹਾਦਸੇ 'ਚ ਬਾਰੇ ਪਤਾ ਲੱਗਿਆ। ਰਾਤ ਨੂੰ ਇੱਕ ਰੈਸਟੋਰੈਂਟ 'ਚ ਸੌਂਦੇ ਸਮੇਂ ਗੈਸ ਵਿੱਚ ਸਾਹ ਲੈਣ ਕਾਰਨ ਸਮੀਰ ਸਮੇਤ 12 ਲੋਕਾਂ ਦੀ ਮੌਤ ਹੋ ਗਈ। ਵੱਡੇ ਭਰਾ ਗੁਰਦੀਪ ਕੁਮਾਰ ਨੇ ਸਰਕਾਰ ਤੋਂ ਮੰਗ ਕੀਤੀ ਕਿ ਸਮੀਰ ਕੁਮਾਰ ਦੀ ਮ੍ਰਿਤਕ ਦੇਹ ਨੂੰ ਵਾਪਸ ਲਿਆਉਣ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਉਸ ਦਾ ਅੰਤਿਮ ਸੰਸਕਾਰ ਰਸਮਾਂ ਅਨੁਸਾਰ ਕੀਤਾ ਜਾ ਸਕੇ।
ਮੇਰਾ ਨਾਮ ਗੁਰਦੀਪ ਕੁਮਾਰ ਹੈ ਜੀ।
ਗੁਰਦੀਪ ਜੀ, ਕੀ ਹਾਦਸਾ ਵਾਪਰਿਆ ਤੁਹਾਡੇ ਭਰਾ ਨਾਲ?
ਸਰ, ਮੇਰਾ ਭਰਾ ਨਾ ਜਾਰਜੀਆ ਦੇ ਵਿੱਚ ਕੰਮ ਕਰਨ ਗਿਆ ਸੀ। ਕੁਛ ਕੁ ਮਹੀਨੇ ਹੀ ਹੋਏ ਸੀ ਉਹਨੂੰ ਉੱਥੇ ਇੱਕ ਅਰਬੀ ਇੰਡੀਅਨ ਅਰਬੀ ਰੈਸਟੋਰੈਂਟ ਦੇ ਵਿੱਚ ਨਾ। ਉਹ ਰੈਸਟੋਰੈਂਟ ਦੇ ਵਿੱਚ ਨਾ 14 ਤਰੀਕ ਦਾ ਦਿਨ ਚੜ੍ਹਿਆ ਸੀ ਹਾਲੇ ਉੱਥੇ। 14 ਤਰੀਕ ਰਾਤ ਨੂੰ ਉੱਥੇ ਜੀ ਜਨਰੇਟਰ ਵਗੈਰਾ, ਹੀਟਰ ਵਗੈਰਾ ਲਾ ਕੇ ਸੁੱਤੇ ਹੋਣੇ ਕੋਈ, ਉਹ ਰਾਤ ਨੂੰ ਸੁੱਤੇ ਹੀ ਰਹਿ ਗਏ ਜੀ ਉੱਥੇ। 12 ਇੰਡੀਅਨ ਸੀ, 12 ਪਰਸਨ ਸੀ ਉੱਥੇ ਰੈਸਟੋਰੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਸੀ। ਤਾਂ ਹੋਟਲ ਦੇ ਵਿੱਚ ਉਹ 12 ਦੇ 12 ਸੁੱਤੇ ਹੀ ਰਹਿ ਗਏ ਜੀ ਨਾ। ਤਾਂ ਸਾਨੂੰ ਇਹ ਗੱਲ ਦੀ ਖਬਰ ਨਹੀਂ ਸੀ। ਸਾਨੂੰ ਅਗਲੇ ਦਿਨ ਪਤਾ ਲੱਗਿਆ ਕਿ ਵੀ ਇਸ ਤਰ੍ਹਾਂ, ਜਦੋਂ ਅਸੀਂ ਵੈਰੀਫਿਕੇਸ਼ਨ ਕੀਤਾ, ਕਿਉਂਕਿ ਸਾਡੇ ਮੁੰਡੇ ਦਾ ਜਨਮ ਦਿਨ ਸੀ ਜੀ 14 ਤਰੀਕ, ਸਮੀਰ ਕੁਮਾਰ ਦਾ। ਸਮੀਰ ਦਾ ਜਦੋਂ ਜਨਮ ਦਿਨ ਸੀ, ਅਸੀਂ ਕੰਟੈਕਟ ਕੀਤਾ ਤਾਂ ਸਾਡਾ ਜਦ ਕੰਟੈਕਟ ਨਹੀਂ ਹੋਇਆ, ਤਾਂ ਅਸੀਂ ਅਗਲੇ ਦਿਨ ਜਦ ਨਹੀਂ ਸਾਨੂੰ ਪਤਾ ਲੱਗਿਆ ਨਾ, ਸਾਨੂੰ ਉਹਦੇ ਦੋਸਤ ਯਾਰ ਦਾ, ਮਿੱਤਰ ਦਾ ਕਿਸੇ ਨਾਲ ਗੱਲ ਨਹੀਂ ਹੋਈ, ਤਾਂ ਅਸੀਂ ਉਹ ਔਨਲਾਈਨ ਕੱਢ ਕੇ ਉਸ ਰੈਸਟੋਰੈਂਟ ਦੇ ਰਿਜ਼ੋਰਟ ਦਾ ਜਿਹੜਾ ਟੇਕ ਕੇਅਰ ਜਾਂ ਜਿਹਨੂੰ ਆਪਾਂ ਕਹਿੰਦੇ ਓਨਰ ਜਤਿੰਦਰ ਸਿੰਘ ਜੀ ਜੀਤ ਸੀ ਜਿਹੜੇ, ਉਹਨਾਂ ਨਾਲ ਸਾਡੀ ਗੱਲ ਹੋਈ। ਗੱਲ ਕਰਨ ਤੋਂ ਬਾਅਦ ਗੱਲ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਉੱਥੇ ਪਹਾੜ ਦੇ ਵਿੱਚ ਠੰਡ ਠੁੰਡ ਬਹੁਤ ਸੀ, ਟੈਂਪਰੇਚਰ ਘੱਟ ਸੀ। ਉਹਨਾਂ ਨੇ ਹੀਟਰ ਵਗੈਰਾ ਲਾਇਆ ਅਤੇ ਜਨਰੇਟਰ ਵਗੈਰਾ ਲਾਇਆ। ਉਹ ਜਨਰੇਟਰ ਦੇ ਨੇ ਕਾਰਬੋ ਮੋਨੋਆਕਸਾਈਡ ਜਨਰੇਟ ਕੀਤੀ, ਜਿਹਦੇ ਕਰਕੇ ਉੱਥੇ ਉਹ ਰਾਤ ਨੂੰ ਹੀ ਸਾਰੇ ਐਕਸਪਾਇਰ ਹੋ ਗਏ ਸੀ ਔਨ the spot.
ਤੁਹਾਡਾ ਛੋਟਾ ਭਰਾ ਸੀ ਉਹ?
ਮੇਰਾ ਸਮੀਰ ਕੁਮਾਰ ਛੋਟਾ ਭਰਾ ਸੀ।
ਕਿੰਨਾ ਕੁ ਸਮਾਂ ਪਹਿਲਾਂ ਗਿਆ ਸੀ?
ਉਹਨੂੰ ਜਾਰਜੀਆ ਗਏ ਨੂੰ ਸਰ 5-7 ਮਹੀਨੇ, 5-6 ਮਹੀਨੇ ਹੀ ਹੋਏ ਸੀ ਆਲਮੋਸਟ, ਨਾਲੇ ਕੁਛ ਮਹੀਨੇ ਹੀ ਹੋਏ ਸੀ।
ਅਖੀਰਲੀ ਵਾਰ ਤੁਹਾਡੀ ਕਦੋਂ ਗੱਲ ਹੋਈ ਹੈ?
ਅਖੀਰਲੀ ਵਾਰ ਮੇਰੀ ਮੰਮੀ ਦੀ ਗੱਲ ਹੋਈ ਸੀ ਜਦ 14 ਤਰੀਕ ਚੜ੍ਹੀ ਸੀ, ਰਾਤ ਨੂੰ 12 ਵਜੇ ਉਹਦਾ ਜਨਮ ਦਿਨ ਸੀ। ਮੇਰੀ ਮਾਤਾ ਦੀ ਗੱਲ ਹੋਈ ਸੀ 5 ਮਿੰਟ ਨਾਲ ਉਹਦੇ ਬਰਥਡੇ ਵਿੱਚ ਲਾਈ।
ਤੇ ਕੁਝ ਪਤਾ ਲੱਗੇ ਕਿੰਨੇ ਕੁ ਭਾਰਤੀ ਸੀਗੇ ਇਹਦੇ ਵਿੱਚ, ਪੰਜਾਬ ਦੇ ਕਿੰਨੇ ਕੁ ਸੀ ਕੁਛ?
12 ਟੋਟਲ ਲੋਕ ਐਕਸਪਾਇਰ ਹੋਏ ਨੇ ਉਸ ਇੰਸੀਡੈਂਸ ਦੇ ਵਿੱਚ, ਅਤੇ ਜਿਹਦੇ ਵਿੱਚ 11 ਇੰਡੀਅਨ ਸਿਟੀਜ਼ਨ ਸੀਗੇ, ਇੱਕ ਉੱਧਰ ਦੀ ਸਿਟੀਜ਼ਨ ਸੀ, ਲੋਕਲ ਪਰਸਨ ਸੀ ਉੱਥੇ ਦਾ।
ਕੁਝ ਪਤਾ ਲੱਗੇ ਪੰਜਾਬ ਦੇ ਹੋਰ ਕਿਹੜੇ ਕਿਹੜੇ ਸੀਗੇ ਕੁਛ?
ਪੰਜਾਬ ਦੇ ਸਾਡੇ ਨਾਲ ਜਿਵੇਂ ਗੱਲ ਚੱਲ ਰਹੀ ਹੈ, ਕੱਲ੍ਹ ਸ਼ਾਮ ਤੋਂ ਸਾਨੂੰ ਪਤਾ ਲੱਗ ਰਿਹਾ ਅਤੇ ਇਹੀ ਪਤਾ ਲੱਗਿਆ ਇੱਕ ਸੁਨਾਮ ਦੇ ਕਪਲ ਸੀ, ਇੱਕ ਜੀ ਪਟਿਆਲੇ ਦਾ, ਉਹਨਾਂ ਦਾ ਛੋਟਾ ਭਰਾ ਪਟਿਆਲੇ ਦਾ ਸੀ ਅਤੇ ਇੱਕ ਮੋਹਾਲੀ ਦਾ ਮੁੰਡਾ ਸੀ।
ਉਹਦਾ
ਮਤਲਬ ਟੋਟਲ ਸਾਨੂੰ ਸਾਡੀ ਨਜ਼ਰ 'ਚ ਫਿਲਹਾਲ ਪੰਜਾਬ ਦੇ 5 ਕੁ ਹੈਗੇ ਨੇ ਸਾਡੇ ਭਰਾ ਨੂੰ ਮਿਲਾ ਕੇ ਸਮੀਰ ਨੂੰ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਆਪਣੇ ਭਰਾ ਦੀ ਜਿਹੜੀ?
ਅਸੀਂ ਤਾਂ ਜੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜਾ ਪ੍ਰੋਸੈਸ ਅਸੀਂ ਹੁਣ ਉੱਥੇ ਕਰ ਰਹੇ ਹਾਂ, ਕੋਲ ਕਰ ਰਹੇ ਹਾਂ, ਸਾਨੂੰ ਕੋਈ ਇੰਨਾ ਸਹੀ ਰਿਸਪੋਂਸ ਨਹੀਂ ਮਿਲ ਰਿਹਾ, ਕੰਮ ਡਿਲੇ 'ਤੇ ਡਿਲੇ ਹੋ ਰਿਹਾ। 2 ਦਿਨ ਦਾ ਦੇਖੋ ਅਸੀਂ ਇਹਨੂੰ ਇੱਥੇ ਹੋ ਗਏ, ਸਾਨੂੰ ਹਾਲੇ ਤੱਕ ਕੁਛ ਪਤਾ ਨਹੀਂ ਲੱਗ ਰਿਹਾ। ਇਹਦੇ ਵਿੱਚ ਅਸੀਂ ਇਹ ਚਾਹੁੰਦੇ ਵੀ ਸਰਕਾਰ, ਪੰਜਾਬ ਸਰਕਾਰ, ਗੌਰਮੈਂਟ ਸਰਕਾਰੀ, ਇੰਡੀਅਨ ਸਰਕਾਰ, ਸੈਂਟਰ ਸਰਕਾਰ ਸਾਰੀ ਇਹਦੇ ਵਿੱਚ ਆਪਣੀ ਯੋਗਦਾਨ ਦੇਵੇ ਅਤੇ ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀ ਇਹ ਕੰਮ ਕਰਾਇਆ ਜਾਵੇ। ਸਾਡੇ ਜਿਹੜਾ ਸਮੀਰ ਕੁਮਾਰ ਦੀ ਲਾਸ਼ ਜਿਹੜੀ ਡੈੱਡ ਬੋਡੀ ਹੈ ਸਾਨੂੰ ਪ੍ਰੋਵਾਈਡ ਕਰਾਈ ਜਾਵੇ, ਤਾਂ ਕਿ ਅਸੀਂ ਰੀਤੀ ਰਿਵਾਜ ਨਾਲ ਸੰਸਕਾਰ ਅਸੀਂ ਇੱਥੇ ਕਰ ਸਕੀਏ, ਕਿਉਂਕਿ ਹੱਥ ਪੱਲਾ ਕੋਈ ਉੱਥੇ ਇੰਨਾ ਨਹੀਂ ਫੜਾ ਰਿਹਾ। ਬਿਨਾਂ ਸਰਕਾਰ ਦੀ ਅਸੀਂ ਨਹੀਂ ਕੁਛ ਕਰ ਪਾਵਾਂਗੇ। ਬਿਨਾਂ ਸਰਕਾਰ ਦੀ ਜਿਹੜੀ ਕੋਸ਼ਿਸ਼ ਦੇ ਅਸੀਂ ਇੱਥੇ ਬਹੁਤ ਡਿਲੇ ਹੋ ਜਾਣਾ। ਅਸੀਂ ਜਲਦੀ ਤੋਂ ਜਲਦੀ ਸਾਡਾ ਕੰਮ ਕਰਾਏ, ਸਰਕਾਰ ਨੂੰ ਇਹੀ ਬੇਨਤੀ ਹੈ ਮੇਰੀ।